ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਸਤਨਾਮ ਸਿੰਘ ਦੇ ਫਾਰਮ ਤੇ ਪਹੁੰਚੇ। ਚੰਗੇ ਦੁਧਾਰੂ ਪਸ਼ੂ ਇੱਥੋਂ ਆ, ਨੀਲੀ ਰਾਵੀ ਦਾ ਇੱਕ ਬੁੱਲ, ਇੱਕ ਤਾਜੀ ਸੂਈ ਮੈਂਹ 12-13 ਕਿਲੋ ਦੁੱਧ ਤੋਂ ਚੱਲ ਰਹੀ, ਇੱਕ ਗੱਭਣ ਤੇ ਤਿਆਰੀ ਤੇ ਗਾਂ। ਹੁਣ ਕਰਦੇ ਹਾਂ ਗੱਲਬਾਤ ਬਾਈ ਸਤਨਾਮ ਨਾਲ, ਜੁੜੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਦੂਰੋਂ ਨੇ ਚੈਨਲ ਦੇ ਵਿੱਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕਿੱਦਾਂ ਠੀਕ ਜੀ?
ਹਾਂਜੀ ਹਾਂਜੀ, ਠੀਕ ਠਾਕ ਜੀ।
ਠੀਕ ਹੈ, ਐਡਰੈਸ ਕਰੀਏ ਨੋਟ?
ਐਡਰੈਸ ਹੈਗਾ ਜੀ ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ, ਨੰਬਰ 7347408395।
ਹਾਂ ਠੀਕ ਆ। ਹੋਰ ਸੁਣਾਓ ਕੋਈ ਨਵੀਂ ਤਾਜੀ, ਕੋਈ ਗੱਲਬਾਤ?
ਹਾਂਜੀ, ਵਧੀਆ ਠੀਕ ਠਾਕ ਜੋ। ਗੱਲਬਾਤ ਇਹ ਹੈ ਭਾਜੀ, ਬੇਨਤੀ ਆ ਵੀ ਵੀਰ ਉਹੀ ਫੋਨ ਲਾਇਆ ਕਰੋ ਜਿਹਨੇ ਪਸ਼ੂ ਲੈਣਾ, ਤੇ ਫਿਰ ਜ਼ਿਆਦਾ ਖਰਾਬ ਨਾ ਕਰਿਆ ਕਰੋ, ਤੇ ਵੀਰ ਮੇਰਾ ਸਾਈ ਉਸੇ ਵੇਲੇ ਪਾ ਦਿਆ ਕਰੋ,
ਹਾਂ, ਸਾਈ ਪਾ ਕੇ ਆਪਣਾ ਪੱਕਾ ਕਰ ਲਿਆ ਕਰੋ।
ਕਰ ਲਿਆ ਕਰੋ।
ਠੀਕ ਆ।
ਹਾਂਜੀ ਹਾਂਜੀ।
ਅੱਜ ਤਿੰਨ ਪਸ਼ੂ।
ਬਾਕੀ ਵੀਰ ਜੀ ਪਿੰਡ ਸੋਹਲ ਆ, ਜ਼ਿਲ੍ਹਾ ਤਰਨਤਾਰਨ ਆ, ਤੇ ਕਈ ਵੀਰ ਪੁੱਛਦੇ ਆ ਬਾਰ-ਬਾਰ ਵੀ ਬਾਬਾ ਬੁੱਢਾ ਸਾਹਿਬ ਦੇ ਲਾਗੇ ਪੈਂਦਾ, ਝਬਾਲ ਦੇ ਲਾਗੇ, ਤਰਨਤਾਰਨ ਦੇ ਲਾਗੇ ਪੈਂਦਾ, ਲਾਗੇ ਪਿੰਡ ਪੈਂਦਾ ਸੁਰ ਸਿੰਘ।
ਜੀ ਜੀ, ਮੇਨ ਰੋਡ ਸਾਰੇ ਪਿੰਡ ਆ।
ਹਾਂਜੀ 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 ਹਾਂਜੀ।
ਮੈਂ ਸੂਈ ਆ ਤੇ ਬਾਈ ਜੀ ਕਿੰਨੇ ਦੁੱਧ ਤੋਂ ਸਟਾਰਟਿੰਗ ਆ?
ਦੁੱਧ ਵੀ ਜੀ 12 ਕਿਲੋ ਆ।
12 ਕਿਲੋ। ਚੋਣ ਚਾਣ ਓਕੇ ਬਿਲਕੁਲ ਨਾ?
ਹਾਂਜੀ, ਚੋਣ ਚਾਣ ਬਿਲਕੁਲ ਓਕੇ ਜੀ, ਤੋਰਾ ਕਰਾ ਦੇ
ਠੀਕ ਹੈ, ਤੋਰਾ ਤਾਰਾ ਕਰਵਾਈਏ ਚੈੱਕ। ਲਓ ਜੀ, ਨੀਲੀ ਰਾਵੀ ਚ ਆ ਗਿਆ ਹਨਾ, ਸੂਆ ਤੀਜਾ ਹੋਊ। ਠੀਕ ਆ। ਲਓ ਭਾਈ ਸੱਜਣੋਂ, ਵੱਡੀ ਆ ਮੈਂਹ, ਬਾਡੀ ਬੰਤਰ ਵਾਲੀ ਆ, ਡੇਅਰੀ ਮਤਬਲ ਦੀ ਮੈਂਹ, ਚੰਗੇ ਥਾਂ ਲੇਵੇ ਵਾਲੀ ਆ। ਵਾਹ ਵਾਹ, ਜਗਾੜ ਵੇਖੋ ਸੱਜਣੋਂ ਕਿੰਨਾ ਲਾਈ ਬੈਠੀ ਕਰਮਾਂ ਵਾਲੇ, ਪੂਰੇ ਕੋਕੇ ਪਕੜੀ ਬੈਠੀ ਜਗਾੜ ਵਾਲੇ। ਕਿਆ ਬਾਤ ਹੈ। ਲਿਓ ਬਾਈ ਜੀ, ਮੋੜ ਲਿਓ। ਲਓ ਜੀ, ਥੱਬਾ ਹੀ ਲੇਵਾ ਸੱਜਣੋਂ ਲਾਈ ਬੈਠੀ ਕਰਮਾਂ ਵਾਲੀ, ਥੱਬਾ ਹੀ ਲੇਵਾ। ਬਹੁਤ ਸੋਹਣੀ ਅਡਰ ਕੁਆਲਿਟੀ ਇਹਨੇ ਕਰਮ ਵਾਲੀ ਨੇ ਤਿਆਰ ਕੀਤੀ ਆ। ਤੇ ਬਾਈ ਜੀ ਕੀਮਤ ਫਿਰ ਕਿੰਨੀ ਕਰ ਦਈਏ?
ਕੀਮਤ ਵੀਰ ਜੀ ਇਹਦਾ 1,10,000 ਰੁਪਇਆ ਜੋ।
8 ਦੀ ਕਰ ਦਈਏ?
ਖੁਸ਼ ਹੈ ਜੀ, ਜੇ ਤੁਸੀਂ ਆ ਦੋ ਤੇ ਆਪਾਂ ਨੂੰ ਵੀ ਲੋੜ ਹੈ।
ਠੀਕ ਆ। ਅੱਗੇ ਨੀਲੀ ਰਾਵੀ ਦਾ ਬੁੱਲ ਆ ਗਿਆ।
ਹਾਂਜੀ ਹਾਂਜੀ।
ਵਾਹ ਵਾਹ। ਕਿ ਮੂੰਹੋਂ ਕੀ ਆ?
ਚੌਗਾ ਵੀਰ ਜੀ ਮੂੰਹੋਂ ਜੋ, ਚਾਰ ਦੰਦ ਆ ਮੂੰਹੋਂ, ਮਈਆਂ ਕ੍ਰਾਸ ਵੀਰ ਜੀ ਕਰਦਾ,
ਚਾਰ ਦੰਦ ਹੋ ਗਏ ਤੇ ਮਹੀਂ ਕ੍ਰੋਸ ਕਰਦਾ ਤੇ ਗੱਡੀ ਵੀ ਰੇੜੇ ਵੀ ਲੱਗਾ।
ਰੇੜੇ ਵੀਰ ਜੀ ਲੱਗਾ ਏ, ਆਪੇ ਰੇੜਾ ਚੁੱਕੂਗਾ, ਜਿੱਥੇ ਖਿਲਾਰੋ ਉੱਥੇ ਖਲੋਊਗਾ।
ਹਾਂ, ਵਾਹ ਵਾਹ ਵਾਹ, ਐਡਾ
ਖੁੱਲਾ ਆਇਆ ਮਈਆਂ, ਚੰਗੇ ਰਿਕਾਰਡ ਦਾ, ਮਾਂ ਦਾ ਵੀ ਚੰਗਾ ਰਿਕਾਰਡ ਆ, ਚੰਗੇ ਖਾਨਦਾਨ ਰਵੇ ਜੋ ਆਇਆ ਜੋ, ਇਹ ਨਹੀਂ ਵੀ ਅੱਗੋਂ ਵੇ ਫੜਿਆ ਵਾ, ਚੰਗੇ ਖਾਨਦਾਨ ਨੇ ਰਿਓ।
ਹਾਂ ਬਾਰਡਰ ਲਾਈਨ ਦਾ। ਤੁਹਾਨੂੰ ਵੀ ਇੱਥੋਂ 5-6 ਕਿਲੋਮੀਟਰ ਹੀ ਬਾਰਡਰ ਪੈਂਦਾ ਨਾ ਜ਼ਿਆਦਾ?
ਹਾਂਜੀ, ਇੰਨਾ ਪੈਂਦਾ ਜੋ, 8 ਕਿਲੋਮੀਟਰ ਪੈਂਦਾ ਜੀ।
8 ਕਿਲੋਮੀਟਰ ਖੁੱਲ ਗਏ ਸੱਜਣੋ।
ਹਾਂਜੀ ਹਾਂਜੀ ਹਾਂਜੀ।
ਬਾਰਡਰ ਬੈਲਟ ਦਾ ਹੈ ਮੰਨ ਲਈ, ਜਿਵੇਂ ਅਟਾਰੀ ਬਾਰਡਰ ਜਿਹਨੂੰ ਕਹਿ ਦਈਏ ਨਾ, ਮੇਨ ਅਟਾਰੀ ਬਾਰਡਰ ਏਰੀਏ ਦਾ ਹੈ। ਠੀਕ ਹੈ ਜੀ।
ਵੀਰ ਜੀ ਇਹ ਕੋਈ ਚੀਜ਼ ਆ, ਮਾਲੀ ਨਹੀਂ, ਇਹ ਕੋਈ ਚੀਜ਼ ਆ, ਸਾਰੀਆਂ ਨਿਸ਼ਾਨੀਆਂ ਪੂਰੀਆਂ, ਮੂੰਹ ਤੋਂ ਲੈ ਕੇ ਅੱਖਾਂ ਬਿੱਲੀਆਂ, ਟੈਸਟੀਕਲ ਵੀਰ ਜੀ ਤੁਸੀਂ ਵੇਖੋ ਮਾਲੀ ਦੇ ਕੈਸੇ ਲੱਗੇ ਆ।
ਹਾਂ, ਕੱਟਾ ਜੇ ਬੱਚਾ। ਹਾਂ, ਧੁੰਨ ਤੇ ਥੱਲੇ ਨਿਸ਼ਾਨੀਆਂ, ਟੈਸਟੀਕਲ ਵੀ ਚੰਗੇ ਲੰਮੇ ਆ। ਤੇ ਵਾਹ ਵਾਹ, ਜੰਗ ਵੀ ਪਾਇਆ ਆ, ਜਿਵੇਂ ਪੁਰਾਤਨ ਜੰਗ ਪੁਰਾਣੇ ਚੱਲਦੇ ਆ ਨਾ ਮਹੀਆਂ ਨੂੰ, ਥੱਲੇ ਧੁੰਨ ਧੰਨ ਦੇ ਨਿਸ਼ਾਨੀਆਂ ਸਾਰੀਆਂ ਕਵਰ ਕਰਦਾ ਮਾਲੀ। ਪਿਓਰ ਨੀਲੀ ਚ ਆ ਗਿਆ। ਸਿੰਗੀ ਬੜੀ ਸੋਹਣੀ ਆ, ਅੱਧਾ ਸਿੰਗ ਕਾਲਾ, ਅੱਧਾ ਵਾਈਟ।
ਲਾਲ ਸਿੰਗ ਆ, ਕੋਈ ਇਹ ਚ ਆ ਮਾਲੀ ਕੋਈ ਕਹਿ ਨਹੀਂ ਸਕਦਾ ਬੰਦਾ ਵੀ ਇਹ ਨਿਸ਼ਾਨੀ ਭੁੱਸਾ।
ਪੇਟ ਪੁੜਾ ਚੰਗਾ ਸੱਜਣੋ ਸੋਹਣਾ ਲੱਗਾ ਮਾਲੀ ਨੂੰ। ਹਾਈਟ ਜਿਹੜਾ ਕੱਦ ਆ 6, 5.5 ਫੁੱਟ ਤੇ ਤੁਸੀਂ ਹੋਗੇ।
5.5 ਫੁੱਟ ਵੀਰ ਜੀ ਹੈਗਾ।
5.5 ਫੁੱਟ।
6.5 ਫੁੱਟ ਮਾਲੀ ਨੇ ਹਾਈਟ ਕਰਨੀ ਹੈ, ਚੌਕਾ ਵਾ।
ਹਾਂ, ਕਰ ਜਾਣਾ।
ਫੁੱਟ ਕੇ ਕੋਈ ਵੇਚ ਸਕਦਾ।
ਕਰ ਜਾਣੀ ਹਾਈਟ।
ਹਾਂਜੀ, ਹਾਂਜੀ।
ਲਾਇਓ ਬੰਦ।
ਇਹ ਵੀਰ ਜੀ ਕੋਈ ਸ਼ੱਕ ਹੀ ਨਹੀਂ ਮਾਲੀ ਕੋਈ ਹੈਗਾ ਵੀ ਕੋਈ ਆਖੇ ਨਾ ਮਾਲੀ ਕੋਈ ਸ਼ੱਕ ਆ, ਸ਼ੱਕ ਹੀ ਹੈ ਨਹੀਂ।
ਨਹੀਂ ਜੀ,
ਜਿੱਥੇ ਵੀਰ ਜੀ ਖਿਲਾਰੋਗੇ, ਬਾਜ ਦਾ ਬੱਚਾ ਵਾ, ਪੱਧਰਾ ਸਾਰੇ ਗੱਲਾਂ ਚੋਂ।
ਵਾਹ ਵਾਹ, ਬਹੁਤ ਸੋਹਣਾ। ਬੰਦ ਕਰਮ ਵਾਲੇ ਨੂੰ। ਕੋਈ ਨਹੀਂ।
ਚੌਕਾ ਵੀਰ ਜੀ।
ਮੂੰਹ ਵੀ ਫੜਾ ਫੜੂ ਲੈਂਦਾ ਨਾ।
ਇਹਨਾਂ ਵੀ ਨੱਥ ਉਹਨੇ ਕੱਚੀ ਆ, ਉਹਨਾਂ ਨੇ ਵੀਰਾਂ ਨੇ ਖੁੱਲ੍ਹਾ ਛੱਡਿਆ, ਨੱਥ ਆਪਾਂ ਆਪ ਕੱਚੀ ਪੱਕੀ ਕੀਤੀ ਆ।
ਹਾਂ।
ਹਾਂਜੀ, ਹਾਂਜੀ।
ਲਓ ਜੀ। ਬਾਈ ਜੀ, ਫਿਰ ਇਹਦੀ ਕੀਮਤ ਕਿੰਨੀ ਕੁ ਰਹਿ ਗਈ?
ਕੀਮਤ ਸੰਧੂ ਸਾਹਿਬ ਤੁਸੀਂ ਦੱਸ ਦੇਣਾ, ਜਿੰਨੇ ਦਾ ਮਾਲੀ ਓਨੇ ਦੇ ਦਾਂਗੇ।
ਨਹੀਂ, ਸਾਡੇ ਤੇ ਨਹੀਂ, ਤੁਸੀਂ ਆਪ ਹੀ ਦੱਸੋ ਜੀ।
ਨਹੀਂ ਭਾਈ, ਤੁਸੀਂ ਦੱਸ ਦਿਓ।
65,000 ਦਾ ਕਰ ਦਈਏ?
ਠੀਕ ਹੈ ਜੀ, ਤੁਸੀਂ 65 ਦਾ ਕਹਤਾ, 65 ਦਾ ਦੇ ਦਾਂਗੇ। ਦੇਣਾ ਤਾਂ ਮਾਲੀ ਆਪਾਂ 70,000 ਦਾ ਸੀ।
ਹਾਂ।
ਪਰ ਤੁਸੀਂ ਹੁਣ ਤੁਹਾਡੇ ਵੀਡੀਓ ਸਾਹਮਣੇ ਕਹਿ ਬੈਠੇ ਆਪਾਂ, ਤੁਸੀਂ ਜੋ ਕਹੋਗੇ 65 ਦਾ ਹੀ ਮਾਲੀ ਦੇਵਾਂਗੇ। 64 ਵਾਲਾ ਫੋਨ ਨਾ ਲਾਵੇ, 65 ਵਾਲਾ ਫੋਨ ਲਾਵੇ।
ਠੀਕ ਹੈ।
ਜਿਹਨੇ 65,000 ਰੁਪਏ ਦੇਣਾ, ਖਾਤੇ 'ਚ ਪਾਉਣਾ, ਵੀਡੀਓ ਆਣ ਕੇ ਚੈੱਕ ਕਰਕੇ ਦੋ ਡੰਗ ਮਾਲੀ ਬਾ ਵੇਖੀ ਜਾਵੇ, ਜਿਵੇਂ ਮਰਜ਼ੀ ਕਰਕੇ ਫਿਰ ਲਵੇ।
ਹਾਂ, ਤਸੱਲੀ ਕਰਕੇ ਆਪਣੀ ਖੜੇ, ਹਨਾ। ਅੱਗੇ ਆ ਗਈ ਵੈੜ, ਹਨਾ, ਤਿਆਰੀ ਤੇ ਗੱਭਣ। ਠੀਕ ਹੈ। ਤੇ ਬਾਈ ਜੀ, ਗੱਭਣ ਤਿਆਰੀ ਕਿੰਨਾ ਕੁ ਟਾਈਮ ਰਹਿ ਗਿਆ?
ਵੀਰ ਜੀ, ਇਹ ਲੈ ਜੇ 5 ਦਿਨ, ਇਹ ਲੈ ਜੇ 7 ਦਿਨ, ਇਹ ਤੇ ਪਤਾ ਨਹੀਂ ਆ।
ਹਾਂ।
ਬਾਕੀ ਦਿਨ ਗਾਂ ਜਿੰਨੇ ਜੋਗੀ ਠੰਡੀ ਆ, ਸਾਫ਼ ਆ।
ਹਾਂ।
ਗਾਂ ਆਪਾਂ ਕਿਸੇ ਆਪਣੇ ਖਾਸ ਬੰਦੇ ਕੋਲ ਲਈ ਆ।
ਠੀਕ ਹੈ।
ਬਾਕੀ ਵੀਰ ਜੀ, ਚੋਣ ਚਾਣ ਬਹੁਤ ਚੰਗੀ ਆ, ਪੋਲੀ ਆ, ਠੰਡੀ ਗਾਂ ਜਿਹੜੀ ਗੱਲ। ਦੁੱਧ ਦੁੱਧ ਵੀਰ ਜੀ 20 ਕਿਲੋ ਭਰੂਗੀ ਗਾਂ।
ਕਿੰਨਾ ਕੁ ਦੁੱਧ ਭਰ ਜੂਗੀ? 20 ਕਿਲੋ, ਹਨਾ?
20 ਕਿਲੋ ਦੁੱਧ।
ਠੀਕ। ਤੋਰਾ ਕਰਵਾ ਦਿਓ ਚੈੱਕ। ਲਓ ਜੀ। ਤਿਆਰੀ ਤੇ ਸੱਜਣੋ ਕੋਈ 4-5 ਦਿਨ ਦਾ ਹੀ ਸਮਾਂ ਖੜਦੀ ਆ। ਲਓ ਜੀ।
ਬਾਕੀ ਵੀਰ ਜੀ ਗਾਂ ਦੀ ਸ਼ੱਕ ਨਹੀਂ।
ਥਣ ਲੇਵਾ ਬਹੁਤ ਸੋਹਣਾ ਲੱਗਾ, ਹਨਾ?
ਬਾਕੀ ਵੀਰ ਜੀ ਗਰੰਟੀ ਕਰੇ ਚਾਰ ਪੰਜ ਆ। ਇੱਕ ਤੇ ਗਾਂ ਦੁੱਧ ਵੀ 20 ਕਿਲੋ ਦਊਗੀ।
ਹਾਂ।
ਦੂਸਰੀ ਗੱਲ ਵੀਰ ਜੀ, ਭਾਵੇਂ ਚੋਣ ਸੂਣ ਵਾਲੀ ਆ ਗਾਂ, ਥੱਲੇ ਬਹਿ ਕੇ ਚੋਈ ਜਾਓ, ਧਾਰਾਂ ਮਾਰੀ ਜਾਓ, ਜੇ ਗਾਂ ਲੱਤ ਲਾਏ ਤੇ ਦੀ ਗੱਲ ਹੀ ਆਪਣੇ ਐ ਸਾਫ ਆ।
ਹਾਂ। ਬਿਲਕੁਲ।
ਸਾਫ ਆ।
ਵਾਹ ਵਾਹ।
ਹਾਂ ਵੀਰ ਜੀ। ਅਜੇ ਗਾਂ ਦਿਨ ਲੈਂਦੀ ਆ, ਭਾਵੇਂ ਲੈ ਜੇ ਪੰਜ, ਭਾਵੇਂ ਲੈ ਜੇ ਚਾਰ। ਚੌਂ ਥਣਾਂ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਐ ਸਾਫ ਆ।
ਤੇ ਮੁੱਲ ਕੀ ਆ?
ਮੁੱਲ ਵੀਰ ਜੀ ਦਾ 48,000 ਰੁਪਈਆ।
ਅੱਛਾ।
ਹਾਂਜੀ।
ਦੋ ਹੋਰ ਛੱਡ ਦਈਏ?
1000 ਛੱਡ ਦਾਂਗੇ ਭਾਈ।
ਨਹੀਂ, ਦੋ ਹੀ ਛੱਡ।
ਨਹੀਂ, ਇੱਕ।
46।
46 ਵਾਲਾ ਫੋਨ ਕਰੇ।
ਹਾਂ, ਠੀਕ ਹੈ।
ਮੁੱਲ ਪਾਏ ਉੱਡਦੀਆਂ ਵਾਲੇ, ਪਹਿਲੇ ਪਹਿਲੇ ਫੋਨ ਤੇ ਭਾਈ, ਅੱਗੇ ਜਿਹੜੀਆਂ ਵੀਡੀਓ ਪਾਈਆਂ ਦੋ ਤਿੰਨ ਆਪਾਂ ਹੇਠ ਤੇ ਹੁਣ। ਇਹ ਕੱਟੇ ਦਾ ਭਾਜੀ ਪਹਿਲੇ ਪਹਿਲੇ ਫੋਨ ਤੇ ਜਾਂਦੇ ਰਹੇ।
ਪਹਿਲੇ ਪਹਿਲੇ।
ਪਹਿਲੇ ਗਾਂ ਵੀ ਪਹਿਲੇ ਫੋਨ ਤੇ ਗਈ ਆ।
ਵਾਹ ਵਾਹ।
ਇਹ ਵੀ ਮਹਾਰਾਜ ਬਾਬੇ ਦੀ ਕਿਰਪਾ ਨਾਲ ਪਹਿਲੇ ਫੋਨ ਤੇ ਜਾਣਗੇ ਤੇ।
ਲਓ ਸੱਜਣੋ।
ਪਾਈ ਦਾ ਜਿਹੜਾ ਫੋਨ ਤੇ ਡੰਗਰ ਉੱਡ ਜੇ।
46,000 ਦੀ ਜੈਸਨੋ ਆ, ਕੱਟਾ ਵੀ ਚੰਗਾ, ਮੈਂਹ ਵੀ ਚੰਗੀ, ਦੁੱਧ ਵਾਲੀ ਆ।
ਹਾਂਜੀ, ਹਾਂਜੀ।
ਆਪਣੀ ਖਰੀਦਦਾਰੀ ਕਰਿਓ ਪਿੰਡ ਸੋਹਲ ਪਹੁੰਚ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।